ਸਰਾ ਉੱਥੇ ਆਪਣਾ ਨੈਣਾ ਦੀ ਵੀ ਗਿਆ ਹੋਇਆ ਜੀ ਅੱਛਾ ਮਥਾ ਟਿਕਣ ਗਿਆ ਹੋਇਆ ਹਾਂ ਹਾਂ ਟੂਰ ਲੈ ਕੇ ਗਏ ਹਾਂ ਸਰ ਬੱਚਿਆਂ ਦਾ ਜੀ ਅੱਛਾ ਨੈਣਾ ਦੀ ਵੀ ਕਿੱਥੇ ਖੜਾ ਨੈਣਾ ਦੇਵੀ ਮੈਂ ਕੌਲਾ ਦੇ ਟੋਬੇ ਲਵੇ ਖੜਿਆ ਜੀ ਬਹੁਤ ਪੀੜਾ ਜੀ ਅੱਛਾ ਮੜਾ ਫਿਰ ਪਿੱਛੇ ਮੁੜ ਕੇ ਦੇਖ ਨਾ ਜੀ ਪਿੱਛੇ ਨਹੀਂ ਮੈਂ ਮੁੜ ਕੇ ਦੇਖਦਾ ਕਿਉਂਕਿ ਜੀ ਦੇਵੀ ਦੇ ਹੁਣੇ ਬਚਣ ਜੀ ਵੀ ਪਿੱਛੇ ਮੁੜ ਕੇ ਨਾ ਚੱਕੀ ਜਾਉਣਿਆਂ ਜੀ ਉਹ ਮਾਤਾ ਦੀ ਤਾਂ ਮੰਨ ਲਈ ਪੈਂ ਮਾਮਾ ਦੀ ਵੀ ਮੰਨ ਲਾ ਹੁਣ ਆ ਪਿੱਛੇ ਮੁੜ ਕੇ ਦੇਖ ਮੜਾ ਜਾ ਜਿਉਣੇ ਦੇ ਗੋਲੀ ਬੱਜੀਦੀ ਜੀ ਮੈਂ ਪਿੱਛੇ ਮੁੜਕੇ ਨਹੀਂ ਦੇਖਦਾ ਜੀ ਅੱਛਾ ਅੱਛਾ ਠੀਕ ਆ ਕਦੋਂ ਮੈਂ ਸਰ ਅਜੇ ਤੱਕ ਬਾਬਾ ਬਾਲਕਨਾਥ ਦੇ ਜਾਣਾ ਜੀ ਹਜੇ ਕਈ ਧਾਮ ਘੋਮਾਂਗੇ ਜੀ ਮੈਂ ਤਾਂ ਕੱਲ ਨੂੰ ਆਉਂਗਾ ਜੀ 6:00 ਵਜੇ ਅੱਛਾ ਠੀਕ ਆ ਫਿਰ ਐ ਕਰੀਂ ਸਵੇਰੇ ਆ ਜੀ ਤੇਰਾ ਮੱਥਾ ਟੇਕਾਵਾਂਗੇ ਓਰੇ ਅੱਛਾ ਜੀ ਹਾਂ ਆ ਜੀ ਪਹੁੰਚ ਜੀ ਥਾੜੇ ਕੋਈ ਨਾ ਜੀ ਫਿਰ ਨਹੀਂ ਫਿਰ ਅਸੀਂ ਆਵਾਂਗੇ ਕੋਈ ਨਾ ਜੀ ਕੋਈ ਨਾ ਜੀ ਆ ਜਾਾਂਗੇ ਜੀ ਕੋਈ ਨਾ ਜੀ ਠੀਕ ਆ ਜੀ ਚੰਗਾ ਜੀ ਹਾਈ ਸੋਕਰਾ ਉਹ ਬਚ ਗਏ ਥੱਲੇ ਉਤਰਨ ਦੇ ਚੜਾ ਲਿਆ ਸਤਰ ਆ ਜਾ ਆ ਜਾ ਪੁੱਤ ਥੱਲੇ ਆ ਜਾ ਹੁਣ ਜਿੰਨਾ ਹੀ ਉਤਰਿਆ ਜਾਂਦਾ ਤਾਂ ਆ ਲੈਂਦੇ ਆ ਅਸੀਂ ਅੱਜ ਇਹ ਤੂੰ ਆਏਂਗਾ